ਜੁੜੇ ਨੇ ਰਵੀ। ਰਵੀ, ਸਤਿ ਸ਼੍ਰੀ ਅਕਾਲ ਜੀ, ਮੇਰੀ ਆਵਾਜ਼ ਤੁਹਾਨੂੰ ਸੁਣ ਪਾ ਰਹੀ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਉਹ ਸੁਣ ਰਹੀ ਹੈ।
ਜੀ ਰਵੀ ਜੀ, ਮੈਂ ਸਾਡੇ ਦਰਸ਼ਕਾਂ ਨੂੰ ਇੱਕ ਓਵਰਵਿਊ ਦੇ ਦਿਆਂ ਕਿ ਕੈਨੇਡਾ ਦੇ ਵਿੱਚ ਬਠਿੰਡਾ ਜ਼ਿਲ੍ਹਾ ਦੇ ਭਗਤਾ ਭਾਈ ਨਾਲ ਸੰਬੰਧਿਤ ਇੱਕ ਨੌਜਵਾਨ ਪਹੁੰਚਦਾ ਜੀ, ਜਿਸ ਦੀ ਕਿ ਮੌਤ ਹੋਈ ਹੈ। ਇਹ ਕਿਸ ਤਰ੍ਹਾਂ ਹੋਈ ਹੈ, ਕਦੋਂ ਇਹ ਨੌਜਵਾਨ ਆਇਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਸੋ ਰਵੀ, ਇਸ ਵੇਲੇ ਤੁਸੀਂ ਕੈਨੇਡਾ ਦੇ ਕਿਹੜੇ ਸ਼ਹਿਰ ਚੋਂ ਸਾਡੇ ਨਾਲ ਗੱਲਬਾਤ ਕਰ ਰਹੇ ਹੋ ਜੀ?
ਸਰੀ ਤੋਂ ਗੱਲ ਕਰ ਰਹੇ ਹਾਂ ਜੀ।
ਜੀ, ਤੇ ਇਹ ਜਿਹੜਾ ਨੌਜਵਾਨ ਹੈ ਜਿਹਦੀ ਅਸੀਂ ਤਸਵੀਰ ਵੀ ਇਸ ਵੇਲੇ ਟੀਵੀ ਤੇ ਸਾਂਝੀ ਕਰ ਚੁੱਕੇ ਹਾਂ ਜੀ, ਇਹਨਾਂ ਦਾ ਨਾਮ ਹੈ ਸੁਮੀਤ ਅਹੂਜਾ, ਸੁਮਿਤ ਅਹੂਜਾ। ਸੋ ਇਹ ਇਹ ਨੌਜਵਾਨ ਦਾ ਆਪ ਜੀ ਨਾਲ ਕੀ ਰਿਸ਼ਤਾ ਨਾਤਾ ਜੀ?
ਇਹ ਮੇਰੇ ਚਾਚਾ ਜੀ ਦਾ ਬੇਟਾ ਜੀ।
ਤੁਹਾਡੇ ਚਾਚਾ ਜੀ ਦਾ ਬੇਟਾ, ਤੇ ਤੁਸੀਂ ਭਗਤਾ ਭਾਈ ਨਾਲ ਸੰਬੰਧਿਤ ਹੋ?
ਹਾਂਜੀ।
ਆ ਹਾਂਜੀ, ਤੁਸੀਂ ਲਾਈਕ ਜਾਂ ਭਗਤਾ ਭਾਈ ਹੈ ਜਾਂ ਤੁਸੀਂ ਲਾਗੇ ਕਿਸੇ ਨੇੜੇ ਤੇੜੇ ਪਿੰਡ ਤੋਂ, ਕਿਉਂਕਿ ਇਨਫੋਰਮੇਸ਼ਨ ਸਾਨੂੰ ਸਾਰੀ ਤੁਹਾਡੀ ਕਰੈਕਟ ਜਿਹੜੀ ਹੋਣੀ ਚਾਹੀਦੀ ਸਾਡੇ ਕੋਲ।
ਹਾਂਜੀ, ਮੇਰਾ ਪਿੰਡ ਸਾਡਾ ਮਾੜੀ ਮੁਸਤਫਾ ਜੀ, ਜੱਦੀ ਪੁਸ਼ਤੀ ਅਸੀਂ ਉੱਥੇ ਹੀ ਰਹਿੰਦੇ ਹਾਂ। ਇਹ ਭਗਤੇ ਰਹਿੰਦੇ ਸੀ, ਇਹਦੇ ਮਦਰ ਫਾਦਰ ਤੇ ਇਹ ਬੱਚੇ।
ਜੀ
ਹਾਂਜੀ।
ਜੀ, ਤਾਂ ਇਹ ਫਿਰ ਜਿਹੜੀ ਇਹ ਘਟਨਾ ਵਾਪਰੀ ਹੈ ਜੀ, ਤਾਂ ਇਹ ਨੌਜਵਾਨ ਕਦੋਂ ਇੱਥੇ ਪਹੁੰਚਦਾ ਜੀ ਕੈਨੇਡਾ ਦੇ ਵਿੱਚ?
ਇਹ ਜੀ ਅਪਰੋਕਸੀਮੇਟ ਦੋ ਸਾਲ ਪਹਿਲਾਂ ਸਪਾਊਸਲ ਵਰਕ ਪਰਮਿਟ ਤੇ ਆਇਆ ਸੀਗਾ। ਇਹਦੀ ਵਾਈਫ ਇੱਥੇ ਸਟੱਡੀ ਕਰਦੀ ਸੀ ਤੇ ਇਹ ਓਪਨ ਵਰਕ ਪਰਮਿਟ ਤੇ ਮੁੰਡਾ ਆਇਆ ਹੋਇਆ ਸੀ, ਦੋ ਸਾਲ ਤੋਂ ਹੋ ਗਏ ਅਪਰੋਕਸੀਮੇਟ।
ਅੱਛਾ, ਜਿਸ ਤਰ੍ਹਾਂ ਉਹ ਆਈਲਟਸ ਵਾਲਾ ਵਿਆਹ ਹੁੰਦਾ ਤੇ ਉਸ ਤੋਂ ਬਾਅਦ ਚੋਂ ਮੁੰਡਾ ਪਹੁੰਚਦਾ, ਉਸ ਤਰ੍ਹਾਂ ਇਹ ਪਹੁੰਚਿਆ ਲਗਭਗ ਦੋ ਸਾਲ ਤੋਂ। ਤਾਂ ਦੋ ਸਾਲਾਂ ਦੇ ਵਿੱਚ ਇਹ ਇਹ ਨੌਜਵਾਨ ਕੀ ਇੱਥੇ ਕੰਮ ਕਰਦਾ ਸੀ ਜਾਂ ਜੌਬ ਨਹੀਂ ਸੀ, ਜਾਂ ਕਿਹੋ ਜਿਹਾ ਤੁਹਾਨੂੰ ਕੀ ਲੱਗਦਾ ਕਿ ਕੀ ਗੱਲਬਾਤ ਸੀ, ਕਿਵੇਂ ਦਾ ਇਹਦਾ ਜ਼ਿੰਦਗੀ ਰਹੀ ਜਿਹੜੀ ਸ਼ੁਰੂਆਤੀ ਦੌਰ ਦੇ ਵਿੱਚ ਕੈਨੇਡਾ ਪਹੁੰਚਣ ਵੇਲੇ?
ਇਹ ਜੀ ਇਹਨਾਂ ਦਾ ਬੱਚਿਆਂ ਦਾ ਵਿਆਹ ਅੱਜ ਤੋਂ ਅਪਰੋਕਸੀਮੇਟ ਪੰਜ ਛੇ ਸਾਲ ਪਹਿਲਾਂ ਹੋਇਆ ਸੀ। ਹਾਈ ਸਕੂਲ ਤੋਂ ਬਾਅਦ ਹੀ ਇਹਨਾਂ ਦਾ ਵਿਆਹ ਹੋ ਗਿਆ ਸੀਗਾ।
ਜੀ।
ਸੋ ਆਇਆਂ ਨੂੰ ਇਹਨਾਂ ਨੂੰ ਥੋੜਾ ਟਾਈਮ ਹੀ ਹੋਇਆ ਸੀਗਾ ਤੇ ਜਿਹੜੀ ਗੁੜੀਆ ਹੈ ਉਹ ਤਾਂ ਸਟੱਡੀ ਕਰਦੀ ਸੀ ਤੇ ਇਹ ਇੱਕ ਵੇਅਰ ਹਾਊਸ ਦੇ ਵਿੱਚ ਜੌਬ ਕਰਦਾ ਸੀਗਾ।
ਜੀ।
ਤੇ ਠੀਕ ਹੈ।
ਜਦੋਂ ਆਇਆ ਉਦੋਂ ਇਹ ਨੌਜਵਾਨ ਵੇਅਰ ਹਾਊਸ ਦੇ ਵਿੱਚ ਜੌਬ ਕਰ ਰਿਹਾ ਸੀ?
ਹਾਂਜੀ, ਪਹਿਲਾਂ ਥੋੜਾ ਟਾਈਮ ਕੰਸਟਰਕਸ਼ਨ ਜੌਬ ਕੀਤੀ, ਫਿਰ ਵੇਅਰ ਹਾਊਸ ਦੇ ਵਿੱਚ ਜੌਬ ਕੀਤੀ ਆ ਤੇ ਹੁਣ ਉੱਥੇ ਹੀ ਲੱਗਿਆ ਹੋਇਆ ਸੀਗਾ ਜੀ।
ਜੀ। ਜੀ, ਤਾਂ ਇਹ ਹੁਣ ਜਿਹੜੀ ਇਹ ਸਾਰੀ ਘਟਨਾ ਵਾਪਰੀ ਹੈ ਜੀ, ਇਹ ਘਟਨਾ ਕਿਸ ਤਰ੍ਹਾਂ ਵਾਪਰੀ ਹੈ? ਕਰੰਟਲੀ ਇਹ ਕਿਸ ਫੀਲਡ ਦੇ ਵਿੱਚ ਨੌਜਵਾਨ ਜੌਬ ਕਰ ਰਿਹਾ ਸੀ?
ਇਹ ਜੀ ਇਹ ਪਾਰਟ ਟਾਈਮ ਡਿਲੀਵਰੀ ਵਗੈਰਾ ਕੋਈ ਕਰਦਾ ਸੀਗਾ ਤੇ ਜਿੱਦਾਂ ਈਵਨਿੰਗ ਸ਼ਿਫਟ ਹੁੰਦੀ ਹੈ, ਕੰਮ ਤੋਂ ਲਗਾ ਕੇ ਆਇਆ ਸੀਗਾ ਤੇ ਉਸ ਤੋਂ ਬਾਅਦ ਦੋ ਤਿੰਨ ਘੰਟੇ ਜਿੱਦਾਂ ਡਿਲੀਵਰੀ ਕਰਨ ਨੂੰ ਚਲਾ ਜਾਂਦਾ ਸੀਗਾ ਕਿਉਂਕਿ ਉਦੋਂ ਬਿਜ਼ੀ ਟਾਈਮ ਹੁੰਦਾ।
ਜੀ। ਜੀ।
ਤੇ ਉੱਦਾਂ ਕੋਈ ਡਿਲੀਵਰੀ ਕੰਪਲੀਟ ਕਰਨ ਗਿਆ ਹੋਇਆ ਸੀਗਾ ਤੇ ਜਦੋਂ ਉਹਨਾਂ ਨੂੰ ਫੂਡ ਫਾਡ I believe ਦਿੱਤਾ ਹੋਇਆ ਤੇ ਜਦੋਂ ਆਪਣੀ ਗੱਡੀ ਲਈ ਜਾ ਰਿਹਾ ਸੀਗਾ ਤਾਂ ਉੱਥੋਂ ਕਿਤੇ ਫੇਂਟ ਹੋ ਗਿਆ ਹੈ। ਤੇ ਫਿਰ ਜਦੋਂ ਕੋਈ ਹੋਰ ਬੰਦਾ ਉਹਨਾਂ ਦੇ ਘਰ ਤੋਂ ਬਾਹਰ ਨਿਕਲਿਆ ਤਾਂ ਉਹਨਾਂ ਨੇ ਦੇਖਿਆ ਤਾਂ ਉਹਨਾਂ ਨੇ ਅੰਦਰ ਲੈ ਗਏ ਸੀਗੇ ਤੇ ਉਹਨਾਂ ਨੇ ਪਾਣੀ
ਜੀ। ਅੱਛਾ, ਉਹਨਾਂ ਦੇ ਡਰਾਈਵੇ ਡਰਾਈਵੇ ਤੇ ਹੀ ਨੌਜਵਾਨ ਡਿੱਗ ਪਿਆ ਜੀ?
ਡੋਰ ਤੇ ਜੀ, ਹਾਂਜੀ ਡੋਰ ਤੇ। ਤੇ
ਡੋਰ ਤੇ, ਮਤਲਬ ਕਿ ਡੋਰ ਜਾਂ ਡਰਾਈਵੇ ਤੇ ਲਾ ਲਓ। ਤਾਂ ਇਹ ਜਦੋਂ ਉਬਰ ਈਟ ਜਾਂ ਡੋਰ ਡੈਸ਼ ਵਗੈਰਾ ਨੌਜਵਾਨ ਚਲਾਉਂਦੇ ਨੇ ਅੱਜ ਕੱਲ, ਤਾਂ ਡਿਲੀਵਰੀ ਦੇ ਦੌਰਾਨ ਜਿਹੜਾ ਇਹ ਹੋ ਗਿਆ। ਤੇ ਇਹ ਮਾਫੀ ਚਾਹੁੰਦਾ ਕਿ ਇਸ ਤੋਂ ਪਹਿਲਾਂ ਵੀ ਕਦੇ ਇਹ ਬੱਚੇ ਦੀ ਇਦਾਂ ਦੀ ਕੋਈ ਕੰਡੀਸ਼ਨ ਦੀ ਕੋਈ ਸ਼ਿਕਾਇਤ ਰਹੀ ਹੈ?
ਨਹੀਂ ਜੀ, ਹੈਲਦੀ ਪੂਰਾ, ਕੋਈ ਕਦੇ ਕੋਈ ਸ਼ਿਕਾਇਤ ਨਹੀਂ ਆਈ ਹੈਗੀ। ਥੋੜਾ ਜਿਹਾ ਇੱਕ ਕੰਨਾਂ ਦੇ ਆਸੇ-ਪਾਸੇ ਮਾਸ ਵੱਧ ਰਿਹਾ ਸੀ, ਉਹਦੇ ਲਈ ਥੋੜਾ ਵਰੀਡ ਸੀਗਾ ਤੇ ਉਹਦੇ ਲਈ
ਕੰਨਾਂ ਦੇ ਆਸੇ-ਪਾਸੇ ਕਿਸ ਤਰ੍ਹਾਂ ਮਾਸ ਜੀ?
ਜਿੱਦਾਂ ਸਾਈਡ ਤੇ ਆਪਣੀ ਸਕਿਨ ਦਾ ਮਾਸ ਥੋੜਾ ਵਧਣ ਲੱਗ ਜਾਂਦਾ ਨਾ ਕੰਨਾਂ ਦੇ ਉੱਪਰ ਜਿਹੜੀ ਸਕਿਨ ਹੁੰਦੀ ਆ ਆਪਣੀ, ਤੇ ਉਹ ਉਹਦੇ ਲਈ ਥੋੜਾ ਵਰੀਡ ਸੀਗਾ, ਪਰ ਉਹਦੇ ਲਈ ਫੈਮਿਲੀ ਡਾਕਟਰ ਹੈ ਨਹੀਂ ਸੀ, ਤਾਂ ਉਹਦੇ ਲਈ ਉਹ ਟਰਾਈ ਕਰ ਰਿਹਾ ਸੀ ਵੀ ਫੈਮਿਲੀ ਡਾਕਟਰ ਮਿਲੇ ਤਾਂ ਉਹ ਦਿਖਾ ਸਕੇ।
ਜੀ ਜੀ ਜੀ। ਤਾਂ ਫੈਮਿਲੀ ਡਾਕਟਰ ਮਤਲਬ ਕਿ ਇਹਨਾਂ ਨੇ ਇੱਥੇ ਅਪਰੋਚ ਨਹੀਂ ਕੀਤੀ ਜਾਂ ਇਹਨਾਂ ਨੂੰ ਮਿਲਿਆ ਨਹੀਂ? ਕਿਉਂਕਿ ਕੈਨੇਡਾ ਦਾ ਹੁਣ ਇੱਕ ਇਹ ਵੀ ਬੜਾ ਚੱਲ ਰਿਹਾ, ਇੱਕ ਫੈਮਿਲੀ ਡਾਕਟਰ ਲੱਭਣਾ ਤੇ ਇੱਕ ਡੇ ਕੇਅਰ 'ਚ ਜੇ ਤੁਸੀਂ ਬੱਚਾ ਛੱਡਣਾ, ਉਹ ਵੀ ਸਾਰੀ ਬੁਕਿੰਗ ਹੀ ਚੱਲ ਰਹੀ ਹੈ, ਤੇ ਡਾਕਟਰ ਡਾਕਟਰ ਨਾ ਮਿਲਣ ਦੇ ਕੀ ਕਾਰਨ ਬਣੇ ਜੀ?
ਇਹ ਕੋਈ ਮੈਨੂੰ ਜ਼ਿਆਦਾ ਆਈਡੀਆ ਤਾਂ ਹੈ ਨੀਗਾ ਜੀ, ਕਿਉਂਕਿ ਮੈਂ ਨਾਲ ਨਹੀਂ ਰਹਿੰਦਾ ਸੀਗਾ।
ਜੀ
ਜਿੰਨਾ ਕੁ ਨੌਲੇਜ ਮੈਨੂੰ ਹੈਗੀ ਆ ਵੀ ਫੈਮਿਲੀ ਡਾਕਟਰ ਹਜੇ ਮਿਲਿਆ ਨਹੀਂ ਸੀਗਾ।
ਜੀ
ਹੁਣ ਇਹ ਕਹਿ ਰਹੇ ਵੀ ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਭਾਲ ਕੀਤੀ ਕਿੰਨੀ ਕੀਤੀ, ਪਰ ਮਿਲਿਆ ਨਹੀਂ ਸੀ ਹਜੇ।
ਜੀ। ਤੇ ਇਹ ਇਹ ਨੌਜਵਾਨ ਬੱਚਾ ਜਿਹੜਾ ਇੱਥੇ ਰਹਿ ਰਿਹਾ ਸੀਗਾ, ਤੋਂ ਇਹ ਹਸਬੈਂਡ ਵਾਈਫ ਦੋਨੇ ਰਹਿ ਰਹੇ ਸੀ, ਤੇ ਇਹਨਾਂ ਦਾ ਜਿਹੜਾ ਪੀਆਰ ਤੱਕ ਦਾ ਸਫ਼ਰ ਸੀਗਾ ਉਹ ਕੰਪਲੀਟ ਹੋ ਚੁੱਕਾ ਹੈ ਜਾਂ ਹਜੇ ਇਨ ਪ੍ਰੋਸੈਸ ਹੈ ਜੀ?
ਹਾਂਜੀ, ਇਨ ਪ੍ਰੋਸੈਸ ਸੀ ਜੀ। ਹੁਣੇ ਦੋਨੇ ਜਾਣੇ ਵਰਕ ਪਰਮਿਟ ਤੇ ਹੋਏ ਸੀਗੇ ਫੁੱਲ ਟਾਈਮ, ਉਹਦੀ ਵਾਈਫ ਦੀ ਸਟੱਡੀ ਪੂਰੀ ਹੋ ਗਈ ਸੀ ਤੇ ਹੁਣ ਇਹ ਦੋਨੇ ਵਰਕ ਪਰਮਿਟ ਤੇ ਹੋਏ ਸੀਗੇ ਤੇ ਇਹਨਾਂ ਦੀ ਜਿਹੜੀ ਵਾਈਫ ਹੈ ਉਹ ਅੱਗੇ ਪੜ੍ਹਨ ਦਾ ਪ੍ਰੋਸੈਸ ਸ਼ੁਰੂ ਕਰ ਰਹੀ ਸੀਗੀ ਤੇ ਇਹ
ਜੀ। ਨਹੀਂ, ਵਰਕ ਪਰਮਿਟ ਜਦੋਂ ਮਿਲ ਗਿਆ ਉਦੋਂ ਬਾਅਦ ਚ ਉਹਨਾਂ ਨੇ ਕੋਈ ਵਾਧੂ ਜਿਹੜੀ ਸਟੱਡੀ ਲੈਣ ਦਾ ਸੋਚ ਰਹੇ ਸੀ ਜਾਂ ਕਿਸ ਤਰ੍ਹਾਂ ਜੀ?
ਹਾਂਜੀ ਹਾਂਜੀ, ਜਿੱਦਾਂ ਕੋਈ ਪਾਰਟ ਟਾਈਮ ਕੋਰਸਸ ਹੁੰਦੇ ਆ ਪੀ ਆਰ ਲਈ ਹੈਲਪ ਹੋ ਜੇ, ਉਹ ਕਰਨ ਦੀ ਕੋਸ਼ਿਸ਼।
ਜੀ ਜੀ ਜੀ
ਹਾਂਜੀ
ਜੀ। ਤੇ ਇਹ ਨੌਜਵਾਨ ਇੱਕ ਵਾਰੀ ਫਿਰ ਜੇ ਤੁਸੀਂ ਲੇਟ ਜੁੜੇ ਹੋ ਪ੍ਰੋਗਰਾਮ ਦੇ ਨਾਲ ਤਾਂ ਮੈਂ ਤੁਹਾਨੂੰ ਅਪਡੇਟ ਕਰ ਦਿਆਂ ਕਿ ਬਠਿੰਡਾ ਜ਼ਿਲ੍ਹਾ ਦੇ ਭਗਤਾ ਭਾਈ ਨਾਲ ਸੰਬੰਧਿਤ ਇਹ ਨੌਜਵਾਨ ਹੈ ਜੀ ਸੁਮਿਤ ਅਹੂਜਾ। ਇਹਦੇ ਡੋਰ ਡੈਸ਼ ਜਾਂ ਕੋਈ ਉਬਰ ਈਟ ਵਗੈਰਾ ਫੂਡ ਡਿਲੀਵਰੀ ਦੇ ਦੌਰਾਨ ਦੱਸਿਆ ਜਾ ਰਿਹਾ ਕਿ ਇਹ ਨੌਜਵਾਨ ਦੀ ਸਰੀ ਦੇ ਵਿੱਚ ਜਿਹੜੀ ਮੌਤ ਹੋਈ ਹੈ। ਸੋ ਇਹ ਮੈਂ ਆਪ ਤੋਂ ਆਪ ਜੀ ਤੋਂ ਜਾਨਣਾ ਚਾਹੂੰਗਾ ਕਿ ਇਹਨਾਂ ਦੇ ਵਾਈਫ ਨਾਲ ਗੱਲ ਹੋ ਸਕਦੀ ਸਾਡੀ, ਜੇ ਤੁਸੀਂ ਇੱਥੇ ਉਹਨਾਂ ਨੂੰ ਲੁੱਕ ਆਫਟਰ ਕਰ ਰਹੇ ਹੋ ਜਾਂ?
ਹਾਂਜੀ, ਉਹ ਲੁੱਕ ਆਫਟਰ ਹੀ ਕਰ ਰਹੇ, ਪਰ ਜੀ ਉਹ ਸਿਚੁਏਸ਼ਨ 'ਚ ਹੈ ਨਹੀਂ ਉਹ ਗੱਲ ਕਰ ਸਕਣ ਤੇ ਨਾ ਹੀ ਉਹਨਾਂ ਤੋਂ ਗੱਲ ਹੋਣੀ ਹੈ ਫਿਲਹਾਲ।
ਜੀ। ਤੇ ਇਹ ਜਿਹੜਾ ਜਿਹੜਾ ਇਹਨਾਂ ਦਾ ਹੁਣ ਇਹਦੀ ਜਿਹੜੀ ਬਾਡੀ ਇੰਡੀਆ ਭੇਜਣ ਦਾ ਤੁਸੀਂ ਕਰ ਰਹੇ ਹੋ ਅਰੇਂਜਮੈਂਟ ਜਾਂ ਫਿਰ ਪਰਿਵਾਰ ਦੇ ਕੁਝ ਮੈਂਬਰ ਜਿਹੜੇ ਇੱਥੇ ਪਹੁੰਚ ਰਹੇ ਨੇ ਜੀ?
ਹਾਂਜੀ, ਇੰਡੀਆ ਬਾਡੀ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ ਜੀ ਫਿਲਹਾਲ, ਕਿਉਂਕਿ ਕੈਨੇਡਾ ਦੇ ਵਿੱਚ ਕੋਈ ਐਦਾਂ ਦਾ ਵੀਜ਼ਾ ਹੈ ਨਹੀਂ ਵੀ ਜਿਹੜਾ ਵਿਦਇਨ ਇੰਨੇ ਕੁਇਕਲੀ ਮਿਲ ਜਾਂਦਾ ਹੈਗਾ, ਤੇ ਬਟ ਅਸੀਂ ਰਿਵਰਸਾਈਡ ਫਿਊਨਰਲ ਹੋਮ ਨਾਲ ਗੱਲ ਕਰ ਲਈ ਹੈਗੀ ਆ ਤੇ ਉਹਨਾਂ ਨੇ ਸ਼ੁਰੂ ਕਰ ਦਿੱਤਾ ਹੈਗਾ ਜੀ।
ਜੀ ਜੀ। ਤੇ ਇਹ ਜਿਸ ਤਰ੍ਹਾਂ ਮਤਲਬ ਕਿ ਮੈਡੀਕਲ ਰਿਪੋਰਟ ਜ਼ਰੂਰ ਨੌਜਵਾਨ ਦੀ ਮਿਲੀ ਹੋਏਗੀ, ਕੋਈ ਇਹੋ ਜਿਹੀ ਕੋਈ ਮਤਲਬ ਕਿ ਚੀਜ਼ ਨੌਜਵਾਨ ਦੇ ਕੋਈ, ਕਿਉਂਕਿ ਅੱਜ ਕੱਲ੍ਹ ਸੌਰੀ ਟੂ ਸੇ ਬੱਚਿਆਂ ਦੇ ਵਿੱਚ ਕਿਉਂਕਿ ਸਟ੍ਰੈਸ ਜ਼ਿਆਦਾ ਕੈਨੇਡਾ ਦੇ ਵਿੱਚ ਚੱਲ ਰਿਹਾ, ਤੇ ਕਈ ਵਾਰੀ ਸਪੋਰਟ ਦੇ ਲਈ ਜਿੱਦਾਂ ਇੰਡੀਆ ਦੇ ਵਿੱਚ ਹੁੰਦਾ ਇੱਕ ਉਹ ਡਰਿੰਕ ਜਿਹੀ ਆਉਂਦੀ ਆ, ਸਟਿੰਗ ਕਹਿੰਦੇ ਜਾਂ ਰੈੱਡ ਬੁੱਲ ਜਾਂ ਕੁਝ ਉਹੋ ਜਿਹੀ ਚੀਜ਼ ਦੀ ਕੋਈ ਐਕਸੈਸ ਮਾਤਰਾ ਜਾਂ ਕੀ ਕਾਰਨ ਬਣੇ ਹੋ ਸਕਦੇ, ਮੈਡੀਕਲ ਰਿਪੋਰਟ ਕੀ ਕਹਿ ਰਹੀ ਹੈ ਜੀ?
ਅਜੇ ਤੱਕ ਕੋਈ ਰਿਪੋਰਟ ਆਈ ਨਹੀਂ ਹੈਗੀ ਜੀ, ਤੇ ਬਾਡੀ ਕੋਰਨਰ ਸਰਵਿਸਿਜ਼ ਵਾਲੇ ਇੱਥੇ ਲੈ ਕੇ ਗਏ, ਉਹ ਇਨਵੈਸਟੀਗੇਟ ਕਰ ਰਹੇ ਆਪਣਾ।
ਜੀ ਜੀ
ਹਜੇ ਤੱਕ ਕੋਈ ਸਾਨੂੰ ਅੰਦਾਜ਼ਾ ਨਹੀਂ ਲੱਗਿਆ, ਪਰ ਜਿੱਦਾਂ ਉਹ ਪੈਰਾਮੈਡਿਕਸ ਇਹਨਾਂ ਵੱਲੋਂ ਸਾਨੂੰ ਦੱਸਿਆ ਗਿਆ ਕਿ ਲੱਗਦਾ ਹੈਗਾ ਵੀ ਹਾਰਟ ਦੀ ਕੋਈ ਕੰਡੀਸ਼ਨ ਹੋਏਗੀ, ਇਹ ਜਿਹਦੇ ਲਈ ਵੀ ਕੋਈ ਅਸੀਂ ਵੀ ਅਨਅਵੇਅਰ ਸੀ ਜਾਂ ਕੁਛ ਵੀ ਸ਼ਾਇਦ ਪਹਿਲਾਂ ਵੀ ਕੋਈ ਹੋਇਆ ਹੋਵੇ ਨਾ, ਅਸੀਂ ਅਨਅਵੇਅਰ ਸੀ ਉਸ ਲਈ।
ਜੀ ਜੀ
ਬਟ ਉਹਨਾਂ ਜਿੱਦਾਂ ਦੇਖ ਕੇ ਦੱਸਿਆ ਹੈਗਾ, ਅੰਦਾਜ਼ੇ ਨਾਲ ਦੱਸਿਆ ਹੈਗਾ ਪੈਰਾਮੈਡਿਕਸ ਵੱਲੋਂ ਵੀ ਲੱਗਦਾ ਵੀ ਹਾਰਟ ਅਟੈਕ ਦਾ ਕੋਈ ਹੈ, ਬਟ ਹਜੇ ਕੋਈ ਐਕਚੁਅਲ ਅਫੀਸ਼ੀਅਲ ਰਿਪੋਰਟ ਸਾਡੇ ਕੋਲ ਨਹੀਂ ਆਈ।
ਜੀ ਹਾਂ, ਜਦੋਂ ਤੱਕ ਕੋਈ ਅਫੀਸ਼ੀਅਲ ਰਿਪੋਰਟ ਨਹੀਂ ਆ ਜਾਂਦੀ ਉਦੋਂ ਤੱਕ ਕੁਝ ਵੀ ਕਹਿਣਾ ਮੁਸ਼ਕਿਲ ਹੈ। ਪਰ ਤੁਸੀਂ ਉਹਦੇ ਭਰਾ ਸੀ, ਤੁਸੀਂ ਉਹਨਾਂ ਦੇ ਪਰਿਵਾਰ ਦਾ ਹਿੱਸਾ ਹੋ। ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਕੰਨਾਂ ਦੀ ਉਹਨੂੰ ਨੌਜਵਾਨ ਨੂੰ ਹੁੰਦਾ ਸੀ ਕਿ ਕਿਉਂ ਹੋ ਗਿਆ, ਕਿ ਫੈਮਿਲੀ ਡਾਕਟਰ ਵੀ ਨਹੀਂ। ਸੋ ਆਹ ਤਾਂ ਸਾਡੇ ਕੈਨੇਡਾ ਦੇ ਜੇ ਹਾਲਾਤਾਂ ਦੀ ਗੱਲ ਕਰ ਲਈਏ, ਕਿਆ ਹਾਲਾਤ ਨੇ ਕਿ ਸਾਡੇ ਜਿਹੜੇ ਨਵੇਂ ਆਏ ਬੱਚੇ ਜਾਂ ਪੁਰਾਣੇ ਰਹਿੰਦੇ ਮੈਂ ਕਈ ਜਾਣਦਾ ਜਿਨ੍ਹਾਂ ਨੂੰ ਹਜੇ ਤੱਕ ਫੈਮਿਲੀ ਡਾਕਟਰ ਦੀਆਂ ਸੁਵਿਧਾਵਾਂ ਵੀ ਨਹੀਂ ਲੈ ਸਕਦੇ, ਕਿਉਂਕਿ ਉਹ ਬੁਕਿੰਗ ਹੀ ਇੰਨੀ ਜ਼ਿਆਦਾ, ਉਹ ਡਾਕਟਰ ਬਿਜ਼ੀ ਇੰਨਾ ਜ਼ਿਆਦਾ ਕਿ ਉਹ ਨਵੇਂ ਪੇਸ਼ੈਂਟ ਹੀ ਨਹੀਂ ਲੈ ਰਹੇ। ਸੋ ਇਹ ਅਪੀਲ ਜ਼ਰੂਰ ਕਰਨਾ ਚਾਹਾਂਗੇ ਕਿ ਨਵੇਂ ਆਇਆਂ ਨੂੰ ਜ਼ਰੂਰ ਤੁਸੀਂ ਮਦਦ ਕਰੋ ਜੀ, ਚਾਹੇ ਤੁਸੀਂ ਮੈਡੀਕਲ ਫੀਲਡ ਚੋਂ ਜਾਂ ਤੁਸੀਂ ਕਿਸੇ ਡਾਕਟਰ ਨੂੰ ਜਾਣਦੇ ਹੋ, ਕਿ ਕਿਤੇ ਨਾ ਕਿਤੇ ਸਾਰਿਆਂ ਕੋਲੇ ਘੱਟੋ ਘੱਟ ਇੱਕ ਡਾਕਟਰ ਤਾਂ ਹੋਵੇ ਨਾ, ਪੈਸੇ ਤਾਂ ਸੈਕੰਡਰੀ ਚੀਜ਼ ਹੈ। ਸੋ ਕਿਉਂਕਿ ਇਹ ਇਹਦੀ ਬੱਚੇ ਦੀ ਫਿਰ ਇੰਸ਼ੋਰੈਂਸ ਵੀ ਹੋਏਗੀ।
ਕੋਈ ਮੈਨੂੰ ਉਹਦੇ ਬਾਰੇ ਜਾਣਕਾਰੀ ਹੈ ਨਹੀਂ ਹੈ ਵੀ ਕਿੱਥੋਂ ਹੈ ਨਹੀਂ ਹੈਗਾ ਜੀ।
ਜੀ
ਉਹ ਹਜੇ ਜਿੱਦਾਂ ਇੱਕ ਵਾਰ ਗੱਲ ਨੂੰ ਦੋ ਤਿੰਨ ਦਿਨ ਹੀ ਹੋਏ ਆ, ਸੋ ਹਜੇ ਵੀ ਅਸੀਂ ਵੀ ਸ਼ੌਕ 'ਚ ਆ ਤੇ ਟਰਾਈ ਕਰ ਰਹੇ ਵੀ ਜਿੰਨੀ ਇਨਫੋਰਮੇਸ਼ਨ ਮਿਲ ਸਕੇ, ਪਰ ਸਾਨੂੰ ਉਹਦੀ ਹਜੇ ਕੋਈ ਜਾਣਕਾਰੀ ਨਹੀਂ ਹੈਗੀ ਜੀ।
ਜੀ। ਤੇ ਇਹ ਪਰਸਨਲੀ ਮੈਂ ਇਸ ਪਰਿਵਾਰ ਨੂੰ ਵੀ ਜਾਣਦਾ ਜੀ, ਜਿਸ ਪਰਿਵਾਰ ਦਾ, ਕਿਉਂਕਿ ਅਰਮਾਨ ਨਾਲ, ਕਟਾਰੀਆ ਸਾਹਿਬ ਨਾਲ ਤੇ ਹੋਰ ਭਗਤੇ ਭਾਈ ਤੋਂ ਸਾਡੇ ਜਿਹੜੇ ਇਹ ਪਰਿਵਾਰਾਂ ਦਾ ਜਿਨ੍ਹਾਂ ਦਾ ਇਹ ਬੱਚਾ ਸੀਗਾ, ਮੈਂ ਉਹਨਾਂ ਪਰਿਵਾਰਾਂ ਨੂੰ ਜਾਣਦਾ। ਬੜੇ ਇੱਕ ਚੰਗੇ ਪਰਿਵਾਰਾਂ ਦੇ ਵਿੱਚੋਂ ਬੱਚਾ ਸੀਗਾ, ਕਿਉਂਕਿ ਅਕਸਰ ਹੀ ਨਹੀਂ ਤਾਂ ਕਈ ਵਾਰੀ ਇਹੋ ਜਿਹੇ ਦੋਸ਼ ਵੀ ਲੱਗ ਜਾਂਦੇ ਆ ਕਿ ਕੋਈ ਹੋ ਸਕਦਾ ਕੋਈ ਡਰੱਗ ਓਵਰਡੋਜ਼ ਜਾਂ ਕੋਈ ਹੋਰ ਚੀਜ਼, ਮਤਲਬ ਕਿ ਜਾਂ ਕੋਈ ਫੈਮਿਲੀ ਦਾ ਸਟ੍ਰੈਸ ਕਈ ਵਾਰੀ ਹੁੰਦਾ ਕਿ ਪਿੱਛੋਂ ਬੰਦਾ ਪੈਸੇ ਬਹੁਤਾ ਕਰਜ਼ਾ ਚੱਕ ਕੇ ਆਇਆ ਹੁੰਦਾ। ਇਹੋ ਜਿਹਾ ਨਹੀਂ, ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹਾ ਕੋਈ ਪਰਿਵਾਰ ਦਾ ਕੋਈ ਹੈ, ਕਿਉਂਕਿ ਮੈਂ ਇਹਨਾਂ ਦੀ ਇੱਕ ਦਾਦ ਦੇਣਾ ਚਾਹੁੰਦਾ ਜੀ। ਅੱਜ ਕੱਲ੍ਹ ਵੈਸੇ ਸਾਡੇ ਇੱਥੇ ਇਹਨਾਂ ਮੁਲਕਾਂ ਦੇ ਵਿੱਚ ਚੱਲ ਰਿਹਾ ਕਿਉਂਕਿ ਕਿਸੇ ਨਾਲ ਵੀ ਕੋਈ ਘਟਨਾ ਵਾਪਰ ਸਕਦੀ ਹੈ, ਪਰ ਕੋਈ ਕਾ ਇਹੋ ਜਿਹੀ ਘਟਨਾ ਬਾਅਦ ਚੋਂ ਹੁੰਦੀ, ਪਹਿਲਾਂ ਚੱਲ ਕੇ ਗੋ ਫੰਡ ਮੀ ਪੇਜ ਬਣ ਜਾਂਦੇ ਨੇ। ਸੋ ਉਹੋ ਜਿਹਾ ਇਹਨਾਂ ਨੂੰ ਮੈਂ ਪੁੱਛਿਆ ਸੀ, ਮੈਂ ਕਿਹਾ ਗੋ ਫੰਡ ਮੀ ਦਾ ਕੁਝ ਕਰਨਾ ਚਾਹੁੰਦੇ ਜਾਂ ਕੁਝ ਵੀ ਅਸੀਂ ਤੁਹਾਡੀ ਕੋਈ ਹੈਲਪ ਕਰ ਸਕੀਏ, ਤਾਂ ਇਹਨਾਂ ਵੱਲੋਂ ਇਹ ਚੀਜ਼ ਰਿਫਿਊਜ਼ ਕੀਤੀ ਗਈ। ਮੈਂ ਤੁਹਾਨੂੰ ਦੱਸ ਦਿਆਂ ਕਿ ਜੇ ਇਹ ਸੁਮਿਤ ਅਹੂਜਾ ਨਾਂ ਦਾ ਗੋ ਫੰਡ ਮੀ ਕੋਈ ਵੀ ਤੁਹਾਨੂੰ ਦਿਸਦਾ, ਬਣਾਇਆ ਹੋਇਆ ਜਾਂ ਤੁਹਾਨੂੰ ਕੋਈ ਭੇਜਦਾ ਤਾਂ ਉਹ ਫੇਕ ਹੋ ਸਕਦਾ, ਕਿਉਂਕਿ ਤੁਹਾਡੇ ਵੱਲੋਂ ਹਜੇ ਤੱਕ ਕੁਝ ਨਹੀਂ ਬਣਾਇਆ ਗਿਆ ਫਿਰ ਰਵੀ ਜੀ?
ਅਸੀਂ ਜੀ ਅਜੇ ਨਾ ਪਰਿਵਾਰ ਨਾਲ ਗੱਲ ਕਰ ਰਹੇ ਹਾਂ, ਬਣਾ ਦਾ ਹਜੇ ਸਲਾਹ ਹੋਈ ਸੀ ਤੇ ਉਸ ਕਹਿੰਦੇ ਸੀ ਵੀ ਸ਼ਾਇਦ ਬਣਾਇਆ ਜਾਊਗਾ ਕਿਉਂਕਿ ਉਹਦੀ ਵਾਈਫ ਦੀ ਹੈਲਪ ਲਈ ਜੋ ਵੀ ਕਰ ਸਕਦੇ ਹੋਏ ਉਹਦੇ ਲਈ, ਪਰ ਹਜੇ ਤੱਕ ਕੋਈ ਨਹੀਂ ਬਣਾਇਆ ਹੈਗਾ ਤੇ ਜਦੋਂ ਵੀ ਬਣਾਇਆ ਗਿਆ ਅਸੀਂ ਉਹ ਤੁਹਾਨੂੰ ਦੱਸ ਦੇਵਾਂਗੇ ਜੇ ਬਣਾਇਆ ਤਾਂ ਜਾਂ ਨਹੀਂ ਬਣਾਇਆ, ਪਰ ਹਜੇ ਪਰਿਵਾਰ ਉਸ ਟੌਪਿਕ ਤੇ ਸਲਾਹ ਕਰ ਰਿਹਾ ਜੀ।
ਜੀ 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 ਸੋ ਗੋਫੰਡਮੀ ਜਦੋਂ ਵੀ ਬਣੇਗਾ, ਰਵੀ ਜੀ ਕਹਿ ਰਹੇ ਨੇ ਕਿ ਤੁਹਾਡੇ ਨਾਲ ਸਾਂਝਾ ਕਰ ਲਿਆ ਜਾਏਗਾ। ਤੇ ਰਵੀ ਜੀ, ਆਈ ਨੋ ਸਵਾਲ ਪੁੱਛਣਾ ਤਾਂ ਨਹੀਂ ਬਣਦਾ, ਕਿਉਂਕਿ ਕਈ ਵਾਰੀ ਹੁੰਦਾ ਕਿ ਕਈ ਲੋਕ ਪੁੱਛ ਲੈਂਦੇ ਜੀ ਪਰਿਵਾਰ 'ਚ ਕੀ ਮਾਹੌਲ ਹੈ। ਸੋ ਭਾਈ ਜੀ ਦਾ ਪੁੱਤ ਚਲ ਗਿਆ, ਉਹਦੇ ਪਰਿਵਾਰ ਦੇ ਵਿੱਚ ਕੀ ਮਾਹੌਲ ਹੋ ਸਕਦਾ ਇਹ ਅਸੀਂ ਖੁਦ ਸੋਚ ਸਕਦੇ ਹਾਂ, ਕਿਉਂਕਿ ਕਿਸੇ ਦੀ ਦੁਨੀਆ ਸੀ, ਕਿਸੇ ਦੀ ਧੀ ਦਾ ਪਤੀ ਗਿਆ ਜੀ, ਕਿਸੇ ਦਾ ਪੁੱਤ ਗਿਆ, ਕਿਸੇ ਦਾ ਭਰਾ ਗਿਆ ਜੀ। ਸੋ ਇਹੋ ਜਿਹੀ ਘਟਨਾ ਜਿਹੜੀ ਵਾਪਰ ਚੁੱਕੀ ਹੈ ਜੀ। ਇਸ ਵੇਲੇ ਡਿਲੀਵਰੀ ਕਰਨ ਗਿਆ ਨੌਜਵਾਨ ਕਿਸੇ ਦੇ ਡੋਰ ਤੇ ਇਸ ਤਰ੍ਹਾਂ ਡਿੱਗਿਆ ਕਿ ਉਸ ਤੋਂ ਬਾਅਦ ਚੋਂ ਇਕੱਲਾ ਨੌਜਵਾਨ ਨਹੀਂ ਡਿੱਗਿਆ, ਉਹ ਮਾਪਿਆਂ ਦੀ ਕਿਸਮਤ, ਉਹ ਘਰ ਵਾਲੀ ਦਾ ਪਤੀ ਜੀ ਦਾ ਡਿੱਗਿਆ ਉਹਦੀ ਕਿਸਮਤ ਜੀ, ਜਿੰਨੇ ਉਹਦੇ ਨਾਲ ਸੰਬੰਧਿਤ ਲੋਕ ਸੀ ਜਿਹੜੇ ਉਹਨੂੰ ਚਾਹਣ ਵਾਲੇ ਸੀ ਉਹਨਾਂ ਦੀ ਕਿਸਮਤ ਡਿੱਗੀ ਜੀ, ਉਹਨਾਂ ਦਾ ਦਿਲ ਘਟਿਆ ਤੇ ਹੁਣ ਇਹ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਇਹ ਪਿਆ। ਤੇ ਇਹ ਇਹਨਾਂ ਦੇ ਜਿਹੜਾ ਇਹ ਹੋਰ ਭੈਣ ਭਾਈ ਕਿੰਨੇ ਨੇ ਜੀ ਇਹ ਨੌਜਵਾਨ ਦੇ?
ਇਹਦਾ ਇੱਕ ਬ੍ਰਦਰ ਹੈ ਜੀ, ਉਹ ਆਸਟ੍ਰੇਲੀਆ ਰਹਿੰਦਾ ਸੀਗਾ ਤੇ ਖਬਰ ਸੁਣਨ ਤੋਂ ਬਾਅਦ ਉਹ ਹੁਣ ਇੰਡੀਆ ਗਿਆ ਹੋਇਆ, ਛੋਟਾ ਬ੍ਰਦਰ ਸੀਗਾ ਜੀ ਇਹਦਾ।
ਤਾਂ ਦੇਖੋ ਰਵੀ ਜੀ, ਕਿੰਨਾ ਮੁਸ਼ਕਲ ਹੋ ਜਾਂਦਾ ਹੈ ਕਿ ਰੋਜੀ ਰੋਟੀ ਦੇ ਲਈ ਅਸੀਂ ਵੱਖੋ ਵੱਖਰੇ ਦੇਸ਼ਾਂ ਦੇ ਵਿੱਚ, ਜੇ ਇਸੇ ਇੱਕ ਪਰਿਵਾਰ ਦੀ ਗੱਲ ਕਰ ਲਈਏ, ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਕਿ ਪਰਿਵਾਰ ਵਧੀਆ ਚੰਗਾ ਵੈਲਥੀ ਪਰਿਵਾਰ ਹੈ, ਬੱਚਿਆਂ ਨੂੰ ਬਹੁਤ ਵਧੀਆ ਪਰਵਰਿਸ਼ ਕੀਤੀ ਹੈ ਕਿ ਹੋਰ ਪੜ੍ਹਾਈ ਦੇ ਲਈ, ਵਧੀਆ ਪੜ੍ਹਾਈ ਦੇ ਲਈ ਵਿਦੇਸ਼ਾਂ ਦੇ ਵਿੱਚ ਪਹੁੰਚਿਆ ਪਹੁੰਚਾਇਆ ਸੀਗਾ ਇਹਨਾਂ ਦੇ ਮਾਪਿਆਂ ਨੇ, ਪਰ ਇਹੋ ਜਿਹੀਆਂ ਘਟਨਾਵਾਂ ਜਦੋਂ ਵਾਪਰ ਜਾਂਦੀਆਂ ਉਦੋਂ ਫਿਰ ਬੰਦੇ ਕੋਲੇ ਕੋਈ ਉਸ ਚੀਜ਼ ਦਾ ਤੋੜ ਨਹੀਂ ਹੁੰਦਾ। ਸੋ ਅਸੀਂ ਅਪੀਲ ਜ਼ਰੂਰ ਕਰਾਂਗੇ ਕਿ ਜੇ ਕੋਈ ਵੀ ਗੋਫੰਡਮੀ ਆਉਂਦਾ ਤਾਂ ਸਾਡੇ ਪਰਿਵਾਰ ਵੱਧ ਚੜ੍ਹ ਕੇ ਮਦਦ ਕਰਨ, ਪਰ ਫੇਕ ਤੋਂ ਬਚਿਓ, ਕਿਉਂਕਿ ਅਸੀਂ ਗਾਉਂਦਾ ਪੰਜਾਬ ਤੇ ਇਸੇ ਪ੍ਰੋਗਰਾਮ ਦੇ ਮਾਧਿਅਮ ਰਾਹੀਂ ਤੁਹਾਨੂੰ ਅਪਡੇਟ ਕਰਦੇ ਰਵਾਂਗੇ। ਤਾਂ ਰਵੀ ਜੀ, ਪ੍ਰੋਸੈਸ ਜਿਹੜਾ ਇੰਡੀਆ ਇਹਨਾਂ ਦੀ ਬਾਡੀ ਭੇਜਣ ਦਾ ਉਹ ਕਿੱਥੋਂ ਤੱਕ ਪਹੁੰਚਿਆ ਜੀ?
ਇਹ ਜੀ ਅਸੀਂ ਫਰਾਈਡੇ ਪ੍ਰੋਸੈਸ ਸਟਾਰਟ ਕੀਤਾ, ਸੌਰੀ ਸੈਟਰਡੇ ਪ੍ਰੋਸੈਸ ਸਟਾਰਟ ਕੀਤਾ ਹੈਗਾ। ਸੋ ਅੱਜ ਸੈਟਰਡੇ ਦੋ ਦਿਨ ਹੌਲੀਡੇਜ਼ ਹੁੰਦੀਆਂ, ਸੋ ਕੁਛ ਕਰਦੇ ਨਹੀਂ ਜ਼ਿਆਦਾ।
ਜੀ
ਸੋ ਅੱਜ ਤੋਂ ਪ੍ਰੋਸੈਸ ਬੇਸਿਕਲੀ ਸ਼ੁਰੂ ਹੋਏਗਾ ਤੇ ਉਹਨਾਂ ਦੇ ਅਪਰੋਕਸੀਮੇਟਲੀ three to four weeks ਲੱਗ ਸਕਦੇ ਆ ਤੇ ਡਿਪੈਂਡ ਕਰਦਾ ਹੈਗਾ ਜਦੋਂ ਆਪਣੀ ਇਨਵੈਸਟੀਗੇਸ਼ਨ ਡਨ ਕਰਦੇ ਤੇ ਬਾਡੀ ਹੈਂਡ ਓਵਰ ਕਰਦੇ ਆ ਰਿਵਰ ਸਾਈਡ ਫਿਊਨਰਲ ਹੋਮ ਨੂੰ।
ਜੀ ਜੀ ਤਾਂ ਕੋਈ ਗੱਲ ਨਹੀਂ ਰਵੀ ਜੀ, ਆਈ ਨੋ ਤੁਸੀਂ ਪਰਿਵਾਰ ਦੇ ਵਿੱਚ ਉਹਦੀ ਮੈਸੇਜ ਨੂੰ ਜਿਹੜਾ ਉਹ ਵੀ ਸਹਾਰਾ ਦੇਣਾ ਜੀ, ਮਾਪਿਆਂ ਨਾਲ ਇੰਡੀਆ ਵੀ ਤੁਸੀਂ ਇੱਕ ਇਕੱਲਾ ਸੋਰਸ ਹੋ ਕਿ ਜਿਹੜੇ ਦੱਸ ਸਕਦੇ ਹੋ ਇੱਧਰ ਵਾਈਫ ਨੂੰ ਜਾਂ ਇੰਡੀਆ ਭਗਤੇ ਭਾਈ ਦੇ ਵਿੱਚ ਜਿਹੜਾ ਪਰਿਵਾਰ ਉਡੀਕਦਾ ਜੀ, ਤੁਸੀਂ ਬਿਜ਼ੀ ਹੋਣਾ, ਪਰ ਅਸੀਂ ਸਾਡਾ ਗਾਉਂਦਾ ਪੰਜਾਬ ਇਹ ਪਲੇਟਫਾਰਮ ਤੁਹਾਡੇ ਨਾਲ ਪ੍ਰੋਮਿਸ ਕਰਦਾ ਜੀ, ਤੁਹਾਨੂੰ ਕਿਸੇ ਵੀ ਤਰ੍ਹਾਂ ਦੇ ਫਾਈਨਾਂਸ ਦੀ ਲੋੜ ਹੋਵੇ, ਤੁਹਾਨੂੰ ਬਾਡੀ ਇੰਡੀਆ ਭੇਜਣ ਦੇ ਵਿੱਚ ਹੈਲਪ ਚਾਹੀਦੀ ਹੋਵੇ ਜਾਂ ਕੋਈ ਵੀ ਹੈਲਪ ਚਾਹੀਦੀ ਹੋਵੇ, ਭਾਵੇਂ ਸਾਨੂੰ ਅੱਧੀ ਰਾਤ ਨੂੰ ਵੀ ਤੁਸੀਂ ਕਾਲ ਕਰਿਓ, ਅਸੀਂ ਹਾਜ਼ਰ ਹੋਵਾਂਗੇ, ਕਿਉਂਕਿ ਬੀਤੀ ਰਾਤ ਦਾ ਹੀ ਪਰਿਵਾਰ ਹੈ ਉਹ ਲਗਾਤਾਰ ਕਾਲਸ ਕਰ ਰਿਹਾ, ਮੇਰੇ ਟੱਚ ਦੇ ਵਿੱਚ ਹੈ ਜੀ। ਸੋ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਹੈਲਪ ਚਾਹੀਦੀ ਹੋਵੇ ਤਾਂ ਅਸੀਂ ਤੁਹਾਡੀ ਮਦਦ ਕਰਨ ਦੇ ਲਈ ਤਿਆਰ ਹਾਂ ਜੀ।
ਜ਼ਰੂਰ ਜੀ, ਧੰਨਵਾਦ ਜੀ ਤੁਹਾਡਾ ਬਹੁਤ।
ਜੀ ਬੜੀ ਮਿਹਰਬਾਨੀ ਰਵੀ ਜੀ, ਤੁਸੀਂ ਸਾਨੂੰ ਸਮਾਂ ਦਿੱਤਾ। ਸੋ ਇਹ ਨੌਜਵਾਨ ਸੀਗਾ ਜੀ ਭਗਤਾ ਭਾਈ ਤੋਂ, ਜਿਨ੍ਹਾਂ ਦੀ ਕੈਨੇਡਾ ਦੇ ਵਿੱਚ ਮੌਤ ਹੋਈ ਹੈ ਤੇ ਮੌਤ ਕਿਵੇਂ ਹੋਈ ਇਹਦੇ ਬਾਰੇ ਤੁਹਾਨੂੰ ਰਵੀ ਜੀ।